ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਅਸੀਂ ਪੰਜਾਬੀ ਨਾਵਲ ਦੀਆਂ ਪ੍ਰਮੁੱਖ ਪ੍ਰਵਿਰਤੀਆਂ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਉਮੀਦ ਹੈ ਅੱਜ ਦੀ ਇਹ ਲੈਕਚਰ ਲੜੀ ਵਿਦਿਆਰਥੀਆਂ ਦੀਆਂ ਇਮਤਿਹਾਨੀ ਲੋੜਾਂ ਨੂੰ ਪੂਰੀਆਂ ਕਰਨ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਏਗੀ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਸਭ ਤੋਂ ਪਹਿਲਾਂ ਭੂਮਿਕਾ ਵਜੋਂ ਜਾਂ ਜਾਣ ਪਛਾਣ ਵਜੋਂ ਕਿਹਾ ਜਾ ਸਕਦਾ ਹੈ ਕਿ ਕਿਸੇ ਵੀ ਭਾਸ਼ਾ ਦਾ ਗਲਪ ਸਾਹਿਤ ਜਦੋਂ ਉਸ ਦੇ ਵਿੱਚ ਜੋ ਪ੍ਰਮੁੱਖ ਪ੍ਰਵਿਰਤੀਆਂ ਨਜ਼ਰ ਆਉਂਦੀਆਂ ਹਨ, ਉਹਨਾਂ ਦਾ ਆਧਾਰ ਉਸ ਭਾਸ਼ਾ ਦੇ ਲੋਕਾਂ ਦਾ ਸੱਭਿਆਚਾਰਕ ਵਿਰਸਾ ਅਤੇ ਨਵੀਨ ਚੇਤਨਾ ਵਿੱਚ ਆਈਆਂ ਪਦਾਰਥਕ ਅਤੇ ਬੌਧਿਕ ਤਬਦੀਲੀਆਂ ਹੁੰਦੀਆਂ ਹਨ ਅਤੇ ਇਹਨਾਂ ਤਬਦੀਲੀਆਂ ਅਧੀਨ ਹੀ ਸਾਹਿਤ ਵਿੱਚ ਨਵੀਨ ਪ੍ਰਵਿਰਤੀਆਂ ਪੈਦਾ ਹੁੰਦੀਆਂ ਹਨ। ਜਿਵੇਂ ਵੀ ਕਿਸੇ ਭਾਸ਼ਾ ਦਾ ਸਮਾਜ ਨਵੀਨ ਕਦਰਾਂ ਕੀਮਤਾਂ ਦਾ ਧਾਰਨੀ ਹੁੰਦਾ ਹੈ, ਤਾਂ ਉਸ ਦੇ ਆਰੰਭ ਵਿੱਚ ਉਸ ਦੇ ਸਾਹਿਤਕਾਰ ਆਪਣੇ ਵਿਰਸੇ ਦਾ ਪੁਨਰ ਮੁਲਾਂਕਣ ਕਰਦੇ ਹੋਏ ਸਾਹਿਤਕ ਰਚਨਾਵਾਂ ਆਰੰਭਦੇ ਹਨ। ਸੋ ਇਸੇ ਪ੍ਰਵਿਰਤੀ ਅਧੀਨ ਪੰਜਾਬੀ ਦੇ ਵਿੱਚ ਇਤਿਹਾਸ ਮੁੱਖ ਸਮਾਜਿਕ ਪ੍ਰਵਿਰਤੀ ਨੇ ਜਨਮ ਲਿਆ ਅਤੇ ਇਸ ਪ੍ਰਵਿਰਤੀ ਅਧੀਨ ਭਾਈ ਵੀਰ ਸਿੰਘ ਨੇ ਸਿੰਘ ਸਭਾ ਲਹਿਰ ਦੇ ਪ੍ਰਭਾਵ ਸਦਕਾ ਆਪਣਾ ਰਚਨਾ ਕਾਰਜ ਆਰੰਭਿਆ, ਕਿਉਂਕਿ ਜਦੋਂ ਭਾਈ ਵੀਰ ਸਿੰਘ ਨੇ ਰਚਨਾ ਕਾਰਜ ਸ਼ੁਰੂ ਕੀਤਾ, ਉਸ ਸਮੇਂ ਈਸਾਈ ਪਾਦਰੀ ਆਪਣੇ ਮਿੱਠੇ ਧਾਰਮਿਕ ਵਿਹਾਰ ਅਤੇ ਆਰਥਿਕ ਸਹੂਲਤਾਂ ਨਾਲ ਲੋਕਾਂ ਨੂੰ ਪ੍ਰਭਾਵਿਤ ਕਰਨ ਦਾ ਯਤਨ ਕਰ ਰਹੇ ਸਨ। ਦੂਜੇ ਪਾਸੇ ਆਰਿਆ ਸਮਾਜੀ ਫਿਰਕੂ ਵਾਤਾਵਰਨ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਸੋ ਭਾਈ ਵੀਰ ਸਿੰਘ ਦੀਆਂ ਨਾਵਲੀ ਰਚਨਾਵਾਂ ਦਾ ਮੁੱਖ ਉਦੇਸ਼ ਜੋ ਸੀ, ਉਸ ਸਮੇਂ ਦੀ ਜਨਤਾ ਨੂੰ ਇਹਨਾਂ ਦੋਹਾਂ ਦੀਆਂ ਚਾਲਾਂ ਤੋਂ ਸੁਚੇਤ ਕਰਾਉਣਾ ਸੀ ਅਤੇ ਸਿੱਖ ਧਰਮ ਦੀ ਗੌਰਵਤਾ ਅਤੇ ਅਠਾਰ੍ਹਵੀਂ ਸਦੀ ਦੇ ਸੰਘਰਸ਼ ਨੂੰ ਆਪਣੇ ਨਾਵਲਾਂ ਦਾ ਵਿਸ਼ਾ ਬਣਾ ਕੇ ਉਹਨਾਂ ਨੇ ਜਨਤਾ ਦੇ ਵਿੱਚ ਆਪਣੀਆਂ ਨਾ ਨਾਵਲੀ ਰਚਨਾਵਾਂ ਪੇਸ਼ ਕੀਤੀਆਂ ਅਤੇ ਇਹਨਾਂ ਨਾਵਲੀ ਰਚਨਾਵਾਂ ਨੂੰ ਕਲਪਿਤ ਪਾਤਰਾਂ ਰਾਹੀਂ ਪੇਸ਼ ਕੀਤਾ ਗਿਆ। ਅਤੇ ਇਹਨਾਂ ਤੋਂ ਬਾਅਦ ਨਾਵਲ ਦੇ ਖੇਤਰ ਵਿੱਚ ਉਹਨਾਂ ਦੇ ਸਮਕਾਲੀਆਂ ਚਰਨ ਸਿੰਘ ਸ਼ਹੀਦ ਅਤੇ ਮੋਹਨ ਸਿੰਘ ਵੈਦ ਨੇ ਵੀ ਆਪਣੀਆਂ ਨਾਵਲੀ ਰਚਨਾਵਾਂ ਲਿਖੀਆਂ, ਪਰ ਇਹਨਾਂ ਸਾਰਿਆਂ ਦਾ ਜੋ ਮੁੱਖ ਵਿਸ਼ਾ ਸੀ ਜਾਂ ਮੁੱਖ ਮਕਸਦ ਹੀ ਜਾਂ ਮੁੱਖ ਉਦੇਸ਼ ਜੋ ਸੀ, ਉਹ ਸਿੱਖ ਧਰਮ ਦਾ ਪ੍ਰਚਾਰ ਕਰਨਾ ਹੀ ਸੀ। ਸੋ ਇਸ ਕਾਲ ਦਾ ਜੋ ਨਾਵਲ ਸੀ, ਮੰਤਵ ਪੂਰਤੀ ਨਾਲ ਜੁੜਿਆ ਹੋਣ ਸਦਕਾ ਨਾਵਲੀ ਤਕਨੀਕਾਂ ਪ੍ਰਤੀ ਵਧੇਰੇ ਚੇਤੰਨ ਨਜ਼ਰ ਨਹੀਂ ਆਉਂਦਾ ਅਤੇ ਸਾਰੀਆਂ ਘਟਨਾਵਾਂ ਜੋ ਸਨ ਨਾਵਲ ਦੀਆਂ, ਉਹ ਵੀ ਇੱਛਾਮੂਲਕ ਸਨ, ਪਾਤਰ ਉਸਾਰੀ ਆਦਰਸ਼ਕ ਸੀ ਅਤੇ ਪਾ ਨਾਵਲਾਂ ਦੀ ਜਿਹੜੀ ਗੂੰਦ ਜੋ ਸੀ ਉਹ ਵੀ ਢਿੱਲੀ ਸੀ। ਇਸ ਲਈ ਇਹਨਾਂ ਨਾਵਲਾਂ ਦੀ ਸੰਰਚਨਾ ਜਿਹੜੀ ਹੈ ਉਹ ਅਣਯਥਾਰਥਕਤਾ ਦਾ ਪ੍ਰਭਾਵ ਪਾਉਂਦੀ ਹੈ। ਇਸ ਤੋਂ ਬਾਅਦ ਦੂਸਰੀ ਜੋ ਪ੍ਰਵਿਰਤੀ ਹੈ ਉਹ ਹੈ ਧਾਰਮਿਕ ਪ੍ਰਵਿਰਤੀ, ਕਿਉਂਕਿ ਜਦੋਂ ਧਾਰਮਿਕ ਨਾਵਲ ਦਾ ਜਨਮ ਜੋ ਹੈ ਹੁੰਦਾ ਹੈ, ਉਹ ਅਸਲ ਦੇ ਵਿੱਚ ਇਤਿਹਾਸਕ ਨਾਵਲ ਹੀ ਉਸ ਦਾ ਆਧਾਰ ਹੈ, ਕਿਉਂਕਿ ਭਾਈ ਵੀਰ ਸਿੰਘ ਅਤੇ ਚਰਨ ਸਿੰਘ ਸ਼ਹੀਦ ਦੇ ਨਾਵਲ ਜੋ ਸਨ, ਸਿੱਖ ਇਤਿਹਾਸ ਨਾਲ ਸੰਬੰਧਿਤ ਹੋਣ ਕਰਕੇ ਅਤੇ ਸਿੱਖ ਧਰਮ ਦੇ ਪ੍ਰਚਾਰ ਜਾਂ ਸਿੱਖ ਧਰਮ ਦੇ ਪ੍ਰਚਾਰ ਦੇ ਉਦੇਸ਼ ਹਿੱਤ ਲਿਖੇ ਹੋਣ ਕਰਕੇ ਧਾਰਮਿਕ ਨਾਵਲਾਂ ਦੀ ਸ਼੍ਰੇਣੀ ਦੇ ਵਿੱਚ ਹੀ ਰੱਖੇ ਜਾ ਸਕਦੇ ਹਨ। ਪਰ ਨਿਰੋਲ ਧਾਰਮਿਕ ਨਾਵਲ ਜੋ ਹੈ ਲਿਖਣ ਦੀ ਪਹਿਲ ਭਾਈ ਮੋਹਨ ਸਿੰਘ ਵੈਦ ਦੁਆਰਾ ਕੀਤੀ ਗਈ, ਕਿਉਂਕਿ ਇਤਿਹਾਸਕ ਪ੍ਰਵਿਰਤੀ ਜਿਹੜੀ ਹੈ ਉਹਦੇ ਵਿੱਚ ਭਾਈ ਵੀਰ ਸਿੰਘ, ਚਰਨ ਸਿੰਘ ਸ਼ਹੀਦ, ਮੋਹਨ ਸਿੰਘ ਵੈਦ ਅਤੇ ਉਹਨਾਂ ਤੋਂ ਬਾਅਦ ਕਰਨਲ ਨਰਿੰਦਰਪਾਲ ਸਿੰਘ ਦਾ ਵੀ ਯੋਗਦਾਨ ਆਉਂਦਾ ਹੈ, ਪਰ ਧਾਰਮਿਕ ਪ੍ਰਵਿਰਤੀ ਜਿਹੜੀ ਹੈ ਉਸ ਦੇ ਵਿੱਚ ਇਹਨਾਂ ਉੱਪਰ ਵਾਲੇ ਤਿੰਨਾਂ ਨਾਵਲਕਾਰਾਂ ਨੂੰ ਰੱਖਣ ਦੇ ਨਾਲ ਨਾਲ ਭਾਈ ਮੋਹਨ ਸਿੰਘ ਵੈਦ ਦਾ ਨਾਮ ਜੋ ਹੈ ਉਹ ਖਾਸ ਤੌਰ 'ਤੇ ਚਰਚਾਯੋਗ ਹੈ। ਕਿਉਂ? ਕਿਉਂਕਿ ਨਿਰੋਲ ਧਾਰਮਿਕ ਨਾਵਲ ਲਿਖਣ ਦੇ ਵਿੱਚ ਇਹਨਾਂ ਨੇ ਪਹਿਲ ਕੀਤੀ। ਇਹਨਾਂ ਦਾ ਜੋ ਨਾਵਲ ਸੀ ਸ਼੍ਰੇਸ਼ਠ ਕੁਲਾਂ ਦੀ ਚਾਲ, ਉਹ ਅਸਲ ਦੇ ਵਿੱਚ ਜੋ ਉਹਨਾਂ ਦੀ ਧਾਰਮਿਕ ਮੰਤਵ ਸੀ ਉਸੇ ਨੂੰ ਹੀ ਮੁੱਖ ਰੱਖ ਕੇ ਲਿਖਿਆ ਗਿਆ ਸੀ ਔਰ ਇਹ ਨਾਵਲ ਉਹਨਾਂ ਨੇ ਉੱਨੀ ਸੌ ਗਿਆਰਾਂ ਦੇ ਵਿੱਚ ਰਚਿਆ ਸੀ। ਉਹਨਾਂ ਦੁਆਰਾ ਰਚੇ ਗਏ ਧਾਰਮਿਕ ਨਾਵਲ ਜੋ ਸਨ ਹੋਰ ਵੀ ਹਨ, ਭਾਵੇਂ ਇੱਕ ਸਿੱਖ ਘਰਾਣਾ, ਸੁਭਾਗ ਕੌਰ, ਸੁਖਦੇਵ ਕੌਰ ਵਗੈਰਾ, ਪਰ ਗੁਰਦਿਆਲ ਸਿੰਘ ਫੁੱਲ ਅਨੁਸਾਰ ਭਾਈ ਮੋਹਨ ਸਿੰਘ ਦੇ ਨਾਵਲਾਂ ਦਾ ਜੋ ਮੁੱਖ ਉਦੇਸ਼ ਸੀ ਅਸਲ ਦੇ ਵਿੱਚ ਉਹ ਆਸਤਕ ਅਤੇ ਨਾਸਤਕ ਦਾ ਘੋਲ ਦਰਸਾਉਣਾ ਸੀ, ਪੱਛਮੀ ਅਤੇ ਪੂਰਬੀ ਸੱਭਿਅਤਾ ਅਤੇ ਨੇਕੀ ਅਤੇ ਬਦੀ ਦੇ ਵਿੱਚ ਮੁਕਾਬਲਾ ਦਰਸਾਉਣਾ ਸੀ। ਇਸ ਤੋਂ ਬਾਅਦ ਆ ਜਾਂਦਾ ਹੈ ਮਾਨਵਵਾਦੀ ਸੁਧਾਰਵਾਦੀ ਪ੍ਰਵਿਰਤੀ। ਅੰਗਰੇਜ਼ਾਂ ਵਿਰੁੱਧ ਰਾਜਨੀਤਿਕ ਸੰਘਰਸ਼ ਤੇਜ਼ ਹੋਣ ਨਾਲ ਸਮਾਜ ਵਿੱਚ ਜਾਗਰਤੀ ਉਸ ਸਮੇਂ ਜੋ ਆਈ ਸੀ। ਪੰਜਾਬੀ ਵਿੱਚ ਸਮਾਜ ਸੁਧਾਰਕ ਨਾਵਲ ਦਾ ਜਨਮ ਦਾ ਸਭ ਤੋਂ ਵੱਡਾ ਕਾਰਨ ਉਹ ਪਰਿਸਥਿਤੀਆਂ ਹੀ ਸਨ। ਨਾਨਕ ਸਿੰਘ ਦੇ ਮੁੱਢਲੇ ਨਾਵਲ ਜਿਵੇਂ ਮਤਰੇਈ ਮਾਂ ਜਾਂ ਪ੍ਰੇਮ ਸੰਗੀਤ ਅਤੇ ਮਿੱਠਾ ਮੋਹਰਾ ਇਸੇ ਸ਼੍ਰੇਣੀ ਨਾਲ ਸੰਬੰਧ ਰੱਖਦੇ ਹਨ। ਇਸੇ ਲਈ ਦੀਵਾਨ ਸਿੰਘ ਕਾਲੇ ਪਾਣੀ ਨੇ ਨਾਨਕ ਸਿੰਘ ਦੇ ਨਾਵਲਾਂ ਦੇ ਵਿਸ਼ਿਆਂ ਉੱਤੇ ਟਿੱਪਣੀ ਕਰਦੇ ਹੋਏ ਕਿਹਾ ਸੀ ਕਿ ਨਾਨਕ ਸਿੰਘ ਦੱਬਿਆਂ ਲੋਕਾਂ ਦੀ ਆਵਾਜ਼ ਹੈ, ਬਾਲ ਵਿਧਵਾ, ਅਛੂਤ ਜਾਤੀਆਂ, ਨਿਰਬਲ ਔਰਤਾਂ ਦੀ ਅਤੇ ਮਜ਼ਦੂਰ ਲੋਕਾਂ ਦੀ ਉਸਨੇ ਦਿਲੀ ਮੁਰਾਦ ਜਾਂ ਦਿਲੀ ਦਰਦ ਨਾਲ ਵਕਾਲਤ ਕੀਤੀ। ਉਸ ਦੀ ਲੇਖਣੀ ਵਿੱਚ ਦਿਲ ਚੀਰਵੀਂ ਅਪੀਲ ਹੈ ਜੋ ਸਿੱਧੀ ਪਾਠਕਾਂ ਦੇ ਮਨ ਅੰਦਰ ਧੱਸ ਜਾਂਦੀ ਹੈ। ਸੋ ਸਮਾਜ ਸੁਧਾਰਕ ਨਾਵਲ ਦੇ ਵਿਕਾਸ ਜਾਂ ਜੋ ਸਿਖਰ ਦਾ ਸਮਾਂ ਸੀ ਉਹ ਉੱਨੀ ਸੌ ਬੱਤੀ ਤੋਂ ਉੱਨੀ ਸੌ ਸੰਤਾਲੀ ਤੱਕ ਦਾ ਸਮਾਂ ਮੰਨਿਆ ਜਾਂਦਾ ਹੈ ਅਤੇ ਇਹਨਾਂ ਨਾਵਲਕਾਰਾਂ ਦੀਆਂ ਜਾਂ ਇਹਨਾਂ ਨਾਵਲੀ ਰਚਨਾਵਾਂ ਦੀਆਂ ਜੋ ਇਸਤਰੀ ਪਾਤਰ ਸਨ ਉਹ ਭਾਰਤੀ ਸੱਭਿਅਤਾ ਦੀਆਂ ਹੱਦਾਂ ਅੰਦਰ ਹੀ ਰਹਿੰਦੇ ਹਨ ਅਤੇ ਮਰਿਆਦਾ ਨੂੰ ਭੰਗ ਨਹੀਂ ਕਰਦੇ। ਨਾਨਕ ਸਿੰਘ ਦੇ ਕੁਝ ਸਮਕਾਲੀਆਂ ਨੇ ਵੀ ਇਸ ਸਮੇਂ ਪੰਜਾਬੀ ਨਾਵਲ ਵਿੱਚ ਕੁਝ ਸਮਾਜ ਸੁਧਾਰਕ ਨਾਵਲ ਲਿਖੇ, ਜਿਨ੍ਹਾਂ ਵਿੱਚੋਂ ਅਸੀਂ ਈਸ਼ਵਰ ਚੰਦਰ ਨੰਦਾ ਦਾ ਮੁਰਾਦ ਲੈ ਸਕਦੇ ਹਾਂ ਔਰ ਪ੍ਰਿੰਸੀਪਲ ਨਿਰੰਜਨ ਸਿੰਘ ਦਾ ਨਾਵਲ ਪ੍ਰੇਮ ਕਲੀ ਲਿਆ ਜਾ ਸਕਦਾ ਹੈ। ਅਤੇ ਇਸ ਤੋਂ ਅਗਲੀ ਪੀੜ੍ਹੀ ਦੇ ਨਾਵਲ ਜਿਹੜੇ ਸਨ, ਬਲਵੰਤ ਗਾਰਗੀ ਜਾਂ ਗੁਰਬਚਨ ਸਿੰਘ ਜਾਂ ਸੇਖੋਂ ਦਾ ਲਹੂ ਮਿੱਟੀ ਜੋ ਹੈ, ਉਹ ਵੀ ਸਮਾਜ ਸੁਧਾਰ ਦੇ ਆਸ਼ੇ ਨੂੰ ਮੁੱਖ ਰੱਖ ਕੇ ਲਿਖੇ ਗਏ ਸਨ। ਅਤੇ ਅਗਲੀ ਪ੍ਰਵਿਰਤੀ ਆ ਜਾਂਦੀ ਹੈ ਪ੍ਰਗਤੀਵਾਦੀ ਪ੍ਰਵਿਰਤੀ, ਕਿਉਂਕਿ ਜੋ ਮਾਨਵਵਾਦੀ ਸੁਧਾਰਵਾਦੀ ਪ੍ਰਵਿਰਤੀ ਹੈ, ਇਸ ਦੇ ਵਿੱਚ ਜੋ ਹੈ ਸਮਾਜ ਸੁਧਾਰ ਦੀ ਵੀ ਚਰਚਾ ਹੈ ਅਤੇ ਨਾਲ ਦੀ ਨਾਲ ਦੇਸ਼ ਵੰਡ ਦੇ ਪ੍ਰਭਾਵ ਨੂੰ ਵੀ ਇਸ ਦੇ ਵਿੱਚ ਚਿੱਤਰਿਆ ਗਿਆ ਹੈ। ਅਤੇ ਪ੍ਰਗਤੀਵਾਦੀ ਪ੍ਰਵਿਰਤੀ ਜੋ ਹੈ, ਇਸ ਦੇ ਵਿੱਚ ਮਾਰਕਸਵਾਦ ਤੋਂ ਪ੍ਰਭਾਵਿਤ ਹੋ ਕੇ ਲਿਖੀਆਂ ਗਈਆਂ ਰਚਨਾਵਾਂ ਨੂੰ ਸ਼ਾਮਿਲ ਕੀਤਾ ਜਾ ਸਕਦਾ ਹੈ, ਕਿਉਂਕਿ ਵੀਹਵੀਂ ਸਦੀ ਦੇ ਪਹਿਲੇ ਅੱਧ ਤੋਂ ਹੀ ਪੰਜਾਬੀ ਲੇਖਕਾਂ 'ਤੇ ਪ੍ਰਗਤੀਵਾਦੀ ਲਹਿਰ ਦਾ ਅਸਰ ਪੈਣਾ ਸ਼ੁਰੂ ਹੋ ਗਿਆ ਸੀ ਅਤੇ ਇਸ ਪ੍ਰਵਿਰਤੀ ਅਧੀਨ ਸੇਖੋਂ ਦਾ ਲਿਖਿਆ ਲਹੂ ਮਿੱਟੀ ਅਤੇ ਨਾਨਕ ਸਿੰਘ ਦੇ ਸਾਰੇ ਨਾਵਲ ਹੀ ਲਗਭਗ ਜਿਹੜੇ ਹਨ, ਖਾਸ ਕਰਕੇ ਲਹੂ ਦੀ ਲੋਅ ਜਸਵੰਤ ਸਿੰਘ ਕੰਵਲ ਦਾ, ਰਾਤ ਬਾਕੀ ਅਤੇ ਭਵਾਨੀ ਵੀ ਕੰਵਲ ਦੀਆਂ ਨਾਵਲੀ ਰਚਨਾਵਾਂ ਹਨ, ਇਹ ਪ੍ਰਗਤੀਵਾਦੀ ਪ੍ਰਵਿਰਤੀ ਅਧੀਨ ਹੀ ਆਉਂਦੀਆਂ ਹਨ। ਕਰਮਜੀਤ ਕੁੱਸਾ ਦਾ ਨਾਵਲ ਜਾਂ ਪ੍ਰਗਟ ਸੰਧੂ ਅਤੇ ਬਲਜੀਤ ਕੌਰ ਦੀਆਂ ਨਾਵਲੀ ਰਚਨਾਵਾਂ ਵੀ ਪ੍ਰਗਤੀਵਾਦੀ ਨਾਵਲਾਂ ਦੀ ਸ਼੍ਰੇਣੀ ਦੇ ਵਿੱਚ ਰੱਖੀਆਂ ਜਾ ਸਕਦੀਆਂ ਹਨ। ਇਸ ਤੋਂ ਬਾਅਦ ਆ ਜਾਂਦਾ ਹੈ ਆਲੋਚਨਾਤਮਕ ਯਥਾਰਥਵਾਦੀ ਪ੍ਰਵਿਰਤੀ। ਇਸ ਪ੍ਰਵਿਰਤੀ ਅਧੀਨ ਲਿਖੇ ਗਏ ਨਾਵਲਾਂ ਵਿੱਚ ਮਨੁੱਖੀ ਜੀਵਨ ਨੂੰ ਸਮਾਜਿਕ ਸੰਦਰਭ ਤੋਂ ਵੱਖ ਕਰਕੇ ਨਹੀਂ, ਸਗੋਂ ਉਸ ਨਾਲ ਜੋੜ ਕੇ ਵੇਖਿਆ ਜਾਂਦਾ ਹੈ। ਇਸ ਧਾਰਾ ਅਧੀਨ ਗੁਰਦਿਆਲ ਸਿੰਘ ਦੇ ਨਾਵਲਾਂ ਦਾ ਵਿਲੱਖਣ ਤੇ ਮਹੱਤਵਪੂਰਨ ਸਥਾਨ ਹੈ। ਉਸ ਦੇ ਨਾਵਲਾਂ ਦੇ ਪਾਤਰ ਸਹਿਜ ਸੁਭਾਵਕ ਰੂਪ ਵਿੱਚ ਵਿਕਾਸ ਅਤੇ ਹੱਕਾਂ ਲਈ ਸੰਘਰਸ਼ ਕਰਦੇ ਹਨ। ਦਲੀਪ ਕੌਰ ਟਿਵਾਣਾ ਦਾ ਨਾਵਲ ਇਹੋ ਹਮਾਰਾ ਜੀਵਨਾ ਵੀ ਇਸੇ ਪ੍ਰਵਿਰਤੀ ਅਧੀਨ ਲਿਖਿਆ ਗਿਆ ਹੈ ਅਤੇ ਰਾਮ ਸਰੂਪ ਅਣਖੀ ਦਾ ਨਾਵਲ ਅੱਧਾ ਆਦਮੀ, ਕੱਖਾਂ ਕਾਨਿਆਂ ਦਾ ਪੁਲ ਅਤੇ ਸਾਹਿਤ ਅਕਾਦਮੀ ਦੁਆਰਾ ਜੋ ਸਨਮਾਨਿਤ ਉਹਨਾਂ ਦਾ ਵਿਸ਼ੇਸ਼ ਨਾਵਲ ਹੈ ਕੋਠੇ ਖੜਕ ਸਿੰਘ, ਉਹ ਵੀ ਆਲੋਚਨਾਤਮਕ ਯਥਾਰਥਵਾਦ ਦੀ ਸ਼੍ਰੇਣੀ ਦੇ ਵਿੱਚ ਹੀ ਰੱਖੇ ਜਾਣ ਵਾਲੇ ਨਾਵਲ ਹਨ। ਅਤੇ ਅਗਲੀ ਪ੍ਰਵਿਰਤੀ ਜੋ ਹੈ, ਉਹ ਹੈ ਮਨੋਵਿਗਿਆਨਕ ਪ੍ਰਵਿਰਤੀ। ਪੰਜਾਬੀ ਵਿੱਚ ਫਰਾਈਡ ਦੇ ਪ੍ਰਭਾਵ ਅਧੀਨ, ਕਿਉਂਕਿ ਪੱਛਮ ਦੇ ਵਿੱਚ ਮਨੋਵਿਗਿਆਨ ਦਾ ਜੋ ਪੈਰੋਕਾਰ ਹੈ ਉਹ ਫਰਾਈਡ ਨੂੰ ਹੀ ਮੰਨਿਆ ਜਾਂਦਾ ਹੈ, ਅਤੇ ਫਰਾਈਡ ਦੇ ਸਿਧਾਂਤਾਂ ਦੇ ਪ੍ਰਭਾਵ ਅਧੀਨ ਹੀ ਬਹੁਤ ਸਾਰੇ ਨਾਵਲ ਪੱਛਮ ਵਿੱਚ ਵੀ ਲਿਖੇ ਗਏ ਅਤੇ ਪੰਜਾਬ ਦੇ ਵਿੱਚ ਵੀ, ਹਿੰਦੁਸਤਾਨ ਦੇ ਵਿੱਚ ਵੀ। ਫਰਾਈਡ ਨੇ ਮਾਨਵ ਜਾਤੀ ਦੇ ਸੋਚਣ ਢੰਗ ਨੂੰ ਹੀ ਅਸਲ ਦੇ ਵਿੱਚ ਬਦਲ ਕੇ ਰੱਖ ਦਿੱਤਾ। ਉਸ ਅਨੁਸਾਰ ਮਨੁੱਖ ਦਾ ਬਾਹਰੀ ਜੋ ਵਿਵਹਾਰ ਹੈ ਉਸਦੇ ਅੰਦਰਲੇ ਜਗਤ ਦੇ ਅਨੁਕੂਲ ਹੁੰਦਾ ਹੈ। ਇਸ ਪ੍ਰਵਿਰਤੀ ਅਧੀਨ ਜੋ ਨਾਵਲਕਾਰਾਂ ਨੇ ਆਪਣੀਆਂ ਨਾਵਲੀ ਰਚਨਾਵਾਂ ਲਿਖੀਆਂ, ਉਹਨਾਂ ਨਾਵਲਕਾਰਾਂ ਨੇ ਆਪਣੇ ਨਾਵਲਾਂ ਦੇ ਪਾਤਰਾਂ ਦਾ ਜੋ ਮਨੋਵਿਸ਼ਲੇਸ਼ਣਾਤਮਕ ਅਧਿਐਨ ਕਰਨ ਦਾ ਯਤਨ ਕੀਤਾ ਅਤੇ ਪ੍ਰਭਾ ਨਾਵਲ ਜੋ ਹੈ ਇਸ ਪ੍ਰਵਿਰਤੀ ਅਧੀਨ ਹੀ ਲਿਖਿਆ ਗਿਆ। ਔਰ ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਨਾਵਲ ਅਣਵਿਆਹੀ ਮਾਂ ਜਾਂ ਨਾਨਕ ਸਿੰਘ ਦਾ ਨਾਵਲ ਪਵਿੱਤਰ ਪਾਪੀ ਜਾਂ ਦਲੀਪ ਕੌਰ ਟਿਵਾਣਾ ਦਾ ਅਗਨੀ ਪ੍ਰੀਖਿਆ, ਤੀਲੀ ਦਾ ਨਿਸ਼ਾਨ ਅਤੇ ਸੁਰਜੀਤ ਸਿੰਘ ਸੇਠੀ ਦਾ ਇੱਕ ਖਾਲੀ ਪਿਆਲਾ ਇਸੇ ਸ਼੍ਰੇਣੀ ਦੇ ਵਿੱਚ ਆਉਣ ਵਾਲੇ ਨਾਵਲ ਹਨ।
ਵੈਸੇ ਕਰਤਾਰ ਸਿੰਘ ਦੁੱਗਲ ਨੂੰ ਵੀ ਮਨੋਵਿਗਿਆਨਿਕ ਪ੍ਰਵਿਰਤੀ ਅਧੀਨ ਰੱਖਿਆ ਜਾਂਦਾ ਹੈ। ਅਗਲੀ ਪ੍ਰਵਿਰਤੀ ਹੈ ਚੇਤਨਾ ਪ੍ਰਵਾਹ ਦੀ ਪ੍ਰਵਿਰਤੀ। ਮਨੋਵਿਗਿਆਨਿਕ ਅਤੇ ਪ੍ਰਯੋਗਵਾਦੀ ਪ੍ਰਵਿਰਤੀ ਅਧੀਨ ਵਰਜੀਨੀਆ ਵੁਲਫ ਦੇ ਪ੍ਰਭਾਵ ਸਦਕਾ ਪੰਜਾਬੀ ਵਿੱਚ ਵੀ ਚੇਤਨਾ ਚੇਤਨ ਪ੍ਰਵਾਹ ਸ਼ੈਲੀ ਵਾਲੇ ਨਾਵਲਾਂ ਦੇ ਕੁਝ ਪ੍ਰਯੋਗ ਕੀਤੇ ਗਏ, ਜਿਸ ਸਦਕਾ ਕੁਝ ਨਾਵਲੀ ਰਚਨਾਵਾਂ ਹੋਂਦ ਦੇ ਵਿੱਚ ਆਈਆਂ। ਮਨੋਵਿਗਿਆਨਿਕ ਨਾਵਲਾਂ ਦਾ ਭਾਗ ਹੁੰਦੇ ਹੋਏ ਵੀ ਤਕਨੀਕੀ ਪੱਖ ਤੋਂ ਕਈ ਨਵੇਂ ਤਜਰਬੇ ਇਹਨਾਂ ਨਾਵਲੀ ਰਚਨਾਵਾਂ ਦੇ ਵਿੱਚ ਕੀਤੇ ਗਏ। ਸੁਰਜੀਤ ਸਿੰਘ ਸੇਠੀ ਨੇ ਸਭ ਤੋਂ ਵੱਧ ਇਸ ਪ੍ਰਵਿਰਤੀ ਨੂੰ ਉਭਾਰਿਆ ਅਤੇ ਉਸ ਦਾ ਨਾਵਲ ਇੱਕ ਖਾਲੀ ਪਿਆਲਾ ਜਾਂ ਜਗਜੀਤ ਬਰਾੜ ਦਾ ਦੁੱਧ ਦਰਿਆ ਦੀ ਧੁੱਪ ਦਰਿਆ ਦੀ ਦੋਸਤੀ ਅਤੇ ਨਿਰੰਜਨ ਤਸਨੀਮ ਦਾ ਰੇਤ ਛੱਲ ਇਸੇ ਪ੍ਰਵਿਰਤੀ ਅਧੀਨ ਰਚੇ ਗਏ ਨਾਵਲ ਹਨ। ਅਤੇ ਅਗਲੀ ਪ੍ਰਵਿਰਤੀ ਆ ਜਾਂਦੀ ਹੈ ਪ੍ਰਯੋਗਵਾਦੀ ਪ੍ਰਵਿਰਤੀ। ਅਸਲ ਦੇ ਵਿੱਚ ਸਮੁੱਚੇ ਪੰਜਾਬੀ ਸਾਹਿਤ ਦੇ ਵਿੱਚ ਜਿੰਨੀਆਂ ਵੀ ਨਾਵਲੀ ਰਚਨਾਵਾਂ ਹੋਈਆਂ ਹਨ, ਭਾਵੇਂ ਜਿੰਨੀਆਂ ਵੀ ਸਾਹਿਤਕ ਵਿਧਾਵਾਂ ਵਿੱਚ ਰਚੀਆਂ ਗਈਆਂ ਹਨ, ਭਾਵੇਂ ਉਹ ਨਾਵਲ ਹੈ, ਕਹਾਣੀ ਹੈ, ਨਾਟਕ ਹੈ, ਕਵਿਤਾ ਹੈ, ਉੱਨੀ ਸੌ ਸੱਠ ਤੋਂ ਬਾਅਦ ਜੋ ਪ੍ਰਯੋਗਵਾਦੀ ਰੁਚੀ ਇੱਕਦਮ ਪ੍ਰਵੇਸ਼ ਕੀਤੀ, ਉਸ ਨੇ ਸਪਸ਼ਟ ਰੂਪ ਦੇ ਵਿੱਚ ਉਸ ਸਮੇਂ ਦੇ ਸਾਹਿਤਕਾਰਾਂ ਨੂੰ ਪ੍ਰਭਾਵਿਤ ਕੀਤਾ ਅਤੇ ਉਸ ਸਮੇਂ ਦੀਆਂ ਦੇ ਸਾਹਿਤਕਾਰਾਂ ਨੇ ਪ੍ਰਯੋਗਵਾਦੀ ਰੁਚੀ ਅਧੀਨ ਖਾਸ ਕਰਕੇ ਜਸਵੀਰ ਸਿੰਘ ਆਹਲੂਵਾਲੀਆ ਇਸ ਦੇ ਜਿਹੜੇ ਸਨ ਪੱਕੇ ਸਮਰਥਕ ਸਨ ਕਾਵਿ ਖੇਤਰ ਦੇ ਵਿੱਚ, ਅਤੇ ਉਹਨਾਂ ਦੇ ਸਮਕਾਲੀਆਂ ਨੇ ਬਹੁਤ ਸਾਰੀਆਂ ਰਚਨਾਵਾਂ ਰਚੀਆਂ। ਪਰ ਇਹ ਪ੍ਰਵਿਰਤੀ ਜਿਹੜੀ ਹੈ ਬਹੁਤਾ ਲੰਮਾ ਸਮਾਂ ਸਾਹਿਤ ਦੇ ਵਿੱਚ ਨਹੀਂ ਚੱਲ ਸਕੀ ਔਰ ਛੇਤੀ ਹੀ ਇਹ ਪ੍ਰਵਿਰਤੀ ਜਿਹੜੀ ਹੈ ਉਹ ਮੱਠੀ ਪੈ ਗਈ। ਇਸ ਤੋਂ ਬਾਅਦ ਆਉਂਦੀ ਹੈ ਸੁਹਜਾਤਮਕ ਪ੍ਰਵਿਰਤੀ। ਇਸ ਪ੍ਰਵਿਰਤੀ ਅਧੀਨ ਜੋ ਰਚਨਾ ਦੀ ਸ਼ੈਲੀ ਹੈ ਉਸ ਦੇ ਵਿੱਚ ਅਲੰਕ੍ਰਿਤ ਸ਼ੈਲੀ ਦਾ ਪ੍ਰਯੋਗ ਕੀਤਾ, ਉਸ ਨੂੰ ਸੁਹਜ ਭਰਪੂਰ ਬਣਾ ਕੇ ਪੇਸ਼ ਕੀਤਾ ਗਿਆ ਅਤੇ ਕਰਤਾਰ ਸਿੰਘ ਦੁੱਗਲ ਦਾ ਨਾਵਲ ਦਿਲ ਦਰਿਆ ਅਤੇ ਇੱਕ ਦਿਲ ਵਿਕਾਊ ਹੈ ਅਤੇ ਮੇਰਾ ਦਿਲ ਮੋੜ ਦੇ ਇਸੇ ਪ੍ਰਵਿਰਤੀ ਅਧੀਨ ਰਚੇ ਗਏ ਨਾਵਲ ਹਨ। ਅਤੇ ਇਹਨਾਂ ਨਾਵਲੀ ਰਚਨਾਵਾਂ ਦੇ ਵਿੱਚ ਖਾਸ ਕਰਕੇ ਜੋ ਸੁਹਜਾਤਮਕ ਪ੍ਰਵਿਰਤੀ ਅਧੀਨ ਲਿਖੀਆਂ ਗਈਆਂ, ਅਜਿਹੀਆਂ ਰਚਨਾਵਾਂ ਦੇ ਵਿੱਚ ਅਸ਼ਲੀਲਤਾ ਦਾ ਜੋ ਵੀ ਅੰਸ਼ ਸਾਨੂੰ ਦੇਖਣ ਨੂੰ ਮਿਲਦਾ ਹੈ। ਅਤੇ ਇਸ ਤੋਂ ਬਾਅਦ ਅਗਲੀ ਪ੍ਰਵਿਰਤੀ ਆ ਜਾਂਦੀ ਹੈ ਪੰਜਾਬ ਦੇ ਸਿਆਸੀ ਸੱਭਿਆਚਾਰਕ ਸੰਕਟ ਨੂੰ ਪੇਸ਼ ਕਰਨ ਵਾਲੀ ਪ੍ਰਵਿਰਤੀ, ਕਿਉਂਕਿ ਜੋ ਇਹ ਪ੍ਰਵਿਰਤੀ ਹੈ ਇਹ ਦੌਰ ਪਹਿਲਾਂ ਉੱਨੀ ਸੌ ਸਤੱਤਰ ਦੇ ਕਰੀਬ ਅਤੇ ਬਾਅਦ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਕਰੀਬ ਇਹ ਦੌਰ ਜਿਹੜਾ ਸੀ ਉਹ ਕਾਫੀ ਭਖਵੇਂ ਰੂਪ ਦੇ ਵਿੱਚ, ਕਿਉਂਕਿ ਪੰਜਾਬ ਦਾ ਦੇ ਵਿੱਚ ਜੋ ਉਸ ਸਮੇਂ ਉਗਰਵਾਦ ਦਾ ਜਾਂ ਜੋ ਬੋਲਬਾਲਾ ਸੀ ਔਰ ਉਹ ਕਿਸ ਤਰ੍ਹਾਂ ਦਾ ਸੀ, ਇੱਕ ਜੋ ਸਰਕਾਰੀ ਸਿਸਟਮ ਵੱਲੋਂ ਅਤੇ ਦੂਸਰਾ ਜੋ ਆਤੰਕਵਾਦੀ ਸਨ ਉਹਨਾਂ ਵੱਲੋਂ, ਜੋ ਤਸ਼ੱਦਦ ਕੀਤਾ ਗਿਆ ਔਰ ਜਿਸ ਢੰਗ ਦੇ ਨਾਲ ਕੀਤਾ ਗਿਆ, ਉਸ ਦਾ ਸਭ ਤੋਂ ਵੱਡਾ ਸ਼ਿਕਾਰ ਪੰਜਾਬ ਦੇ ਵਾਸੀਆਂ ਨੂੰ ਹੀ ਹੋਣਾ ਪਿਆ। ਔਰ ਉਹਨਾਂ ਪੰਜਾਬ ਵਾਸੀਆਂ ਦੀਆਂ ਸਮੱਸਿਆਵਾਂ ਨੂੰ, ਉਹਨਾਂ ਦੀ ਦਿਲੀ ਵੇਦਨਾ ਨੂੰ, ਕਿਸ ਤਰ੍ਹਾਂ ਉਹ ਘਰੋਂ ਬੇਘਰ ਹੋਏ, ਕਿਸ ਤਰ੍ਹਾਂ ਉਹਨਾਂ ਦਾ ਮਾਨਸਿਕ ਜੋ ਤਵਾਜ਼ਨ ਸੀ ਉਹ ਗੁਆਚਿਆ, ਕਿਸ ਤਰ੍ਹਾਂ ਉਹ ਆਰਥਿਕ ਸਮਾਜਿਕ ਸੰਕਟ ਦੇ ਸ਼ਿਕਾਰ ਹੋਏ, ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਉਸ ਸਮੇਂ ਦੇ ਨਾਵਲਕਾਰਾਂ ਦੁਆਰਾ ਆਪਣੀਆਂ ਰਚਨਾਵਾਂ ਦੇ ਵਿੱਚ ਬਾਖੂਬੀ ਪੇਸ਼ ਕੀਤਾ ਗਿਆ। ਅਤੇ ਇਸ ਅਧੀਨ ਜੋ ਜਸਵੰਤ ਸਿੰਘ ਕੰਵਲ ਦਾ ਨਾਵਲ ਸੀ ਐਨਿਆਂ ਚੋਂ ਉੱਠਿਆ ਸੂਰਮਾ, ਜਾਂ ਗਾਸੋ ਦਾ ਤੱਤੀ ਹਵਾ, ਜਾਂ ਹਰੀ ਸਿੰਘ ਦਿਲਬਰ ਦੀ ਰਚਨਾ ਜੋ ਸੀ ਗੱਭਰੂ ਪੰਜਾਬ ਦੇ, ਇਹਨਾਂ ਰਚਨਾਵਾਂ ਦੇ ਵਿੱਚ ਉਸ ਸਮੇਂ ਪੰ ਜੋ ਪੰਜਾਬ ਦੀ ਨੌਜਵਾਨੀ ਦੇ ਉੱਤੇ ਆਏ ਸੰਕਟ ਨੂੰ ਹੀ ਉਭਾਰਿਆ ਗਿਆ ਸੀ। ਅਤੇ ਅਗਲੀ ਪ੍ਰਵਿਰਤੀ ਜੋ ਹੈ ਉਹ ਹੈ ਨਾਰੀਵਾਦੀ ਪ੍ਰਵਿਰਤੀ। ਨਾਰੀਵਾਦੀ ਲਹਿਰ ਦੇ ਪ੍ਰਭਾਵ ਹੇਠ ਜੋ ਸਾਹਿਤਕ ਰਚਨਾਵਾਂ ਹੋਂਦ ਦੇ ਵਿੱਚ ਆਈਆਂ, ਜਿਨ੍ਹਾਂ ਵਿੱਚ ਨਾਰੀ ਮੁਕਤੀ ਅਤੇ ਨਾਰੀ ਬੋਧ ਦੇ ਸਿਧਾਂਤਕ ਜੋ ਉਦੇਸ਼ ਸਨ ਉਹਨਾਂ ਨੂੰ ਪ੍ਰਗਟਾਇਆ ਗਿਆ ਅਤੇ ਨਾਰੀ ਅਤੇ ਪੁਰਸ਼ ਨਾਲ ਸਮਾਜਿਕ ਬਰਾਬਰੀ ਦਾ ਅਧਿਕਾਰ ਅਤੇ ਹਰ ਪ੍ਰਕਾਰ ਦੇ ਨਾਰੀ ਸ਼ੋਸ਼ਣ ਦੀ ਨਿੰਦਾ ਕਰਕੇ ਇਹ ਰਚਨਾਵਾਂ ਜਿਹੜੀਆਂ ਸੀ ਉਹ ਹੋਂਦ ਦੇ ਵਿੱਚ ਆਈਆਂ। ਅਤੇ ਇਹ ਪ੍ਰਵਿਰਤੀ ਅੰਮ੍ਰਿਤਾ ਪ੍ਰੀਤਮ, ਦਲੀਪ ਕੌਰ ਟਿਵਾਣਾ, ਅਜੀਤ ਕੌਰ, ਬਚਿੰਤ ਕੌਰ ਅਤੇ ਹੋਰ ਬਹੁਤ ਸਾਰੀਆਂ ਇਸਤਰੀ ਲੇਖਿਕਾਵਾਂ ਦੇ ਵਿੱਚ ਉੱਘੜ ਕੇ ਸਾਹਮਣੇ ਆਈ। ਇੱਥੋਂ ਤੱਕ ਕਿ ਕਈ ਵਾਰ ਇਸਤਰੀ ਸੁਤੰਤਰਤਾ ਦੀਆਂ ਸਮਰਥਕ ਲੇਖਕ, ਵਿਸ਼ੇਸ਼ ਕਰਕੇ ਇਸਤਰੀਆਂ ਇਸ ਸੁਤੰਤਰਤਾ ਨੂੰ ਇੱਕ ਤਰ੍ਹਾਂ ਦੇ ਨਾਲ ਨਿੱਜ ਤੱਕ ਜਦੋਂ ਲੈ ਜਾਂਦੀਆਂ ਸਨ, ਤਾਂ ਇਹ ਪ੍ਰਵਿਰਤੀ ਜਿਹੜੀ ਸੀ ਉਹ ਵਿਸ਼ਵ ਭਰ ਦੇ ਸਾਹਿਤ ਦੇ ਵਿੱਚ ਕਾਫੀ ਉਮਦਾ ਰੂਪ ਦੇ ਵਿੱਚ ਨਜ਼ਰ ਆਈ ਅਤੇ ਕੈਲਾਸ਼ਪੁਰੀ ਜੋ ਸੀ ਅੰਤਰਰਾਸ਼ਟਰੀ ਪੱਧਰ 'ਤੇ ਇਸ ਪ੍ਰਵਿਰਤੀ ਦੀ ਪ੍ਰਮੁੱਖ ਪ੍ਰਵਕਤਕ ਦੇ ਵਜੋਂ ਉੱਭਰ ਕੇ ਸਾਹਮਣੇ ਆਉਂਦੀ ਹੈ। ਜਿੱਥੋਂ ਤੱਕ ਪ੍ਰਵਾਸੀ ਪ੍ਰਵਿਰਤੀ ਦਾ ਸਵਾਲ ਹੈ, ਵਿਸ਼ਵੀਕਰਨ ਅਤੇ ਉਦਾਰੀਕਰਨ ਦੇ ਫਲਸਰੂਪ ਸਮੁੱਚੇ ਵਿਸ਼ਵ ਦੇ ਜੀਵਨ, ਸਾਹਿਤ ਅਤੇ ਸਮਾਜਿਕ, ਸੱਭਿਆਚਾਰਕ ਅਤੇ ਸਮੁੱਚੇ ਕਲਾ ਖੇਤਰਾਂ 'ਤੇ ਜੋ ਪ੍ਰਭਾਵ ਪੈ ਰਿਹਾ ਹੈ, ਸਿੱਟੇ ਵਜੋਂ ਪ੍ਰਵਾਸੀ ਪੰਜਾਬੀ ਨਾਵਲ ਜੋ ਹੈ ਉਹ ਹੋਂਦ ਦੇ ਵਿੱਚ ਆਇਆ। ਅਸਲ ਵਿੱਚ ਪ੍ਰਵਾਸੀ ਨਾਵਲ ਦਾ ਜਾਂ ਪ੍ਰਵਾਸੀ ਸਾਹਿਤ ਦਾ ਸਭ ਤੋਂ ਮਹੱਤਵਪੂਰਨ ਸਰੋਕਾਰ ਜਾਂ ਪ੍ਰਵਾਸ ਦਾ ਸਭ ਤੋਂ ਮਹੱਤਵਪੂਰਨ ਸਰੋਕਾਰ ਜੋ ਹੈ ਉਹ ਮਜਬੂਰੀ ਹੈ ਅਤੇ ਇਸ ਸਰੋਕਾਰ ਦੀਆਂ ਸੈਂਕੜੇ ਪਰਤਾਂ ਅਤੇ ਪੜਤਾਂ ਹਨ। ਪਹਿਲਾਂ ਘਰੋਂ ਨਿਕਲਣ ਦੀ ਆਰਥਿਕ ਮਜਬੂਰੀ, ਬੇਗਾਨੇ ਦੇਸ਼ ਵਿੱਚ ਮਨ ਮਾਰ ਕੇ ਕੰਮ ਕਰਨ ਦੀ ਮਜਬੂਰੀ, ਇੱਛਾ ਦੇ ਉਲਟ ਜਿਊਣ ਦੀ ਮਜਬੂਰੀ ਅਤੇ ਬੇਗਾਨੀਆਂ ਸ਼ਰਤਾਂ 'ਤੇ ਅਣਇੱਛਤ ਕੰਮ ਕਰਨ ਦੀ ਮਜਬੂਰੀ, ਇਹ ਸਾਰੀਆਂ ਮਜਬੂਰੀਆਂ ਉੱਥੋਂ ਦੇ ਪ੍ਰਵਾਸ ਧਾਰਨ ਕਰ ਰਹੇ ਪ੍ਰਵਾਸੀਆਂ ਨੂੰ ਜਾਂ ਉਹਨਾਂ ਦੀਆਂ ਪੀੜ੍ਹੀਆਂ ਨੂੰ ਨਿਰੰਤਰ ਸਹਿਣ ਕਰਨੀਆਂ ਪੈ ਰਹੀਆਂ ਹਨ ਔਰ ਉਹੀ ਜੋ ਮਜਬੂਰੀਆਂ ਹਨ, ਉਹੀ ਉਹਨਾਂ ਦੇ ਜੀਵਨ ਦੀਆਂ ਸਮੱਸਿਆਵਾਂ ਬਣ ਕੇ ਉੱਥੋਂ ਦੇ ਸਾਹਿਤ ਦੇ ਵਿੱਚ ਪੇਸ਼ ਕੀਤੀਆਂ ਜਾ ਰਹੀਆਂ ਹਨ ਔਰ ਇਸ ਖੇਤਰ ਦੇ ਵਿੱਚ ਪੰਜਾਬ ਪ੍ਰਵਾਸੀ ਪੰਜਾਬੀ ਸਾਹਿਤਕਾਰ ਆਪਣਾ ਨਿਵੇਕਲਾ ਯੋਗਦਾਨ ਪਾ ਰਹੇ ਹਨ। ਸੋ ਨਿਸ਼ਕਰਸ਼ ਰੂਪ ਦੇ ਵਿੱਚ ਜਾਂ ਸਮੁੱਚੇ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਪੰਜਾਬੀ ਨਾਵਲ ਜੋ ਹੈ, ਇਹ ਅਜੋਕੇ ਸਮੇਂ ਦੇ ਹਾਣ ਦਾ ਨਾਵਲ ਹੈ। ਭਾਵ ਆਪਣੇ ਮੁੱਢਲੇ ਕਾਲ ਤੋਂ ਲੈ ਕੇ ਅੱਜ ਤੱਕ ਇਸ ਦੇ ਵਿੱਚ ਵੰਨ ਸੁਵੰਨੀਆਂ ਇਹਨਾਂ ਪ੍ਰਵਿਰਤੀਆਂ ਦੇ ਆਧਾਰ 'ਤੇ ਨਿਰੰਤਰ ਵਿਕਾਸ ਹੋ ਰਿਹਾ ਹੈ ਅਤੇ ਵਿਸ਼ਵ ਸਾਹਿਤ ਦੇ ਹਾਣ ਦਾ ਨਾਵਲ ਅੱਜ ਪੰਜਾਬੀ ਨਾਵਲ ਦੇ ਕਾਰਾਂ ਦੁਆਰਾ ਸਿਰਜਿਆ ਜਾ ਰਿਹਾ ਹੈ, ਲਿਖਿਆ ਜਾ ਰਿਹਾ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੰਜਾਬੀ ਨਾਵਲ ਤੋਂ, ਪੰਜਾਬੀ ਨਾਵਲਕਾਰਾਂ ਤੋਂ ਨਿਰੰਤਰ ਜੋ ਹਨ ਸੰਭਾਵਨਾਵਾਂ ਬਣੀਆਂ ਹੋਈਆਂ ਹਨ। ਚੰਗੇਰੇ ਭਵਿੱਖ ਦੀ ਆਸ ਦੇ ਨਾਲ ਅਸੀਂ ਇਜਾਜ਼ਤ ਚਾਹੁੰਦੇ ਹਾਂ ਸ ਪਾਠਕਾਂ ਤੋਂ, ਆਪਣੇ ਵਿਦਿਆਰਥੀਆਂ ਤੋਂ। ਅਗਲੀ ਕਿਸੇ ਹੋਰ ਵੀਡੀਓ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਇਜਾਜ਼ਤ। ਪਰ ਇਸ ਤੋਂ ਪਹਿਲਾਂ ਇੱਕ ਗੁਜ਼ਾਰਿਸ਼ ਹੈ ਵਿਦਿਆਰਥੀਆਂ ਨੂੰ ਕਿ ਅੱਜ ਦਾ ਜੋ ਵੀਡੀਓ ਹੈ ਪੰਜਾਬੀ ਨਾਵਲ ਦੀਆਂ ਪ੍ਰਮੁੱਖ ਪ੍ਰਵਿਰਤੀਆਂ, ਇਸ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਅਸੀਂ ਪੰਜਾਬੀ ਨਾਵਲ ਦਾ ਨਿਕਾਸ ਅਤੇ ਵਿਕਾਸ ਦੇ ਨਾਲ ਸੰਬੰਧਿਤ ਜੋ ਲਿੰਕ ਹੈ ਉਹ ਵੀ ਸ਼ਾਮਿਲ ਕਰ ਦਿੱਤਾ ਹੈ। ਸੋ ਚੈਨਲ 'ਤੇ ਨਵੇਂ ਜੁੜੇ ਵਿਦਿਆਰਥੀ ਉਸ ਵੀਡੀਓ ਨੂੰ ਵੀ ਸੁਣ ਸਕਦੇ ਹਨ ਔਰ ਇਹ ਵੀਡੀਓ ਤੁਹਾਡੇ ਲਈ ਕਿੰਨੇ ਕੁ ਲਾਹੇਵੰਦ ਸਾਬਿਤ ਹੋ ਰਹੇ ਹਨ, ਕਿਹੋ ਜਿਹੇ ਲੱਗ ਰਹੇ ਹਨ, ਆਪਣਾ ਕਮੈਂਟ ਕਰਕੇ ਦੱਸਣ ਦੀ ਖੇਚਲ ਜ਼ਰੂਰ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਦੇ ਰਹਿਣਾ। ਇਹਨਾਂ ਸ਼ਬਦਾਂ ਦੇ ਨਾਲ ਇਜਾਜ਼ਤ, ਧੰਨਵਾਦ।